ਬ੍ਰਹਮ ਗਿਆਨੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜੀਵਨ ਕਿਹੋ ਜਿਹਾ ਸੀ? ਸੰਤ ਇੱਕ ਦਿਨ ਦੇ ਵਿੱਚ 101 ਜਪਜੀ ਸਾਹਿਬ ਜੀਆਂ ਦਾ ਪਾਠ, ਪੰਜ ਬਾਣੀਆਂ ਤੇ ਪੰਜ ਗ੍ਰੰਥੀ ਦਾ ਜਾਪ ਅਤੇ ਹੋਰ ਵੀ ਬੇਅੰਤ ਬਾਣੀਆਂ, ਤੇ ਫਿਰ ਇਹ ਸਾਰੀਆਂ ਗੁਰਬਾਣੀਆਂ ਪੜ੍ਹਨ ਦੇ ਬਾਵਜੂਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ 25 ਅੰਗ ਸਹਿਜ ਪਾਠ ਸਾਹਿਬ ਅੰਗ ਜ਼ਰੂਰ ਪੜ੍ਹਨੇ ਹਨ। ਇਹ ਉਹਨਾਂ ਦਾ ਪੱਕਾ ਨਿਯਮ ਸੀ ਤੇ 25 ਅੰਗ ਤੇ ਕਿਸੇ ਵੀ ਹਾਲਤ ਦੇ ਵਿੱਚ ਉਹਨਾਂ ਪੜ੍ਹਨੇ ਹਨ। ਜਦੋਂ ਮੋਰਚਾ ਚੱਲ ਰਿਹਾ ਸੀ ਨਾ, ਧਰਮ ਯੁੱਧ ਮੋਰਚੇ ਦੇ ਵਿੱਚ ਵੀ ਬ੍ਰਹਮ ਗਿਆਨੀਆਂ ਨੇ ਗੁਰਬਾਣੀ ਨਹੀਂ ਛੱਡੀ, ਉਦੋਂ ਵੀ 25 ਅੰਗ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਤੇ ਪੜ੍ਹੇ ਨੇ। ਇਹੋ ਜਿਹਾ ਜੀਵਨ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ। ਤੇ ਮੈਂ ਇੱਕ ਜੀਵਨ ਦੀ ਝਲਕ ਛੋਟੀ ਜਿਹੀ ਜੇ ਤੁਹਾਡੇ ਨਾਲ ਸਾਂਝੀ ਕਰਾਂ। ਮਹਾਂਪੁਰਸ਼ਾਂ ਦੇ ਕੋਲ ਇੱਕ ਬੱਚਾ ਆਇਆ, ਉਹਦੇ ਮਾਂ ਪਿਤਾ ਵੀ ਨਾਲ ਸਨ। ਡਾਕਟਰਾਂ ਨੇ ਉਸ ਬੱਚੇ ਨੂੰ ਆਖਿਆ, ਕਹਿੰਦੇ ਇਸ ਬੱਚੇ ਨੇ 12 ਦਿਨਾਂ ਦੇ ਵਿੱਚ ਸੰਸਾਰ ਛੱਡ ਜਾਣਾ ਹੈ, ਇਹਦਾ ਜੀਵਨ ਕੇਵਲ ਤੇ ਕੇਵਲ 12 ਦਿਨਾਂ ਦਾ ਰਹਿ ਗਿਆ ਹੈ, 12 ਦਿਨ ਬਾਅਦ ਇਸਨੇ ਜਿਉਣਾ ਨਹੀਂ। ਜੇ ਇਹ ਕਿਸੇ ਸੰਤਾਂ ਦੇ ਵਿਦਿਆਰਥੀ ਨੇ ਲਿਖੀ ਹੁੰਦੀ ਤੇ ਫਿਰ ਇਸ ਗੱਲ ਨੂੰ ਗਵਰਨਮੈਂਟ ਝੂਠਾ ਮੰਨ ਸਕਦੀ ਸੀ, ਲੋਕ ਯਕੀਨ ਨਹੀਂ ਸਨ ਕਰਨੇ। ਇਹ ਗੱਲ ਜਨਰਲ KS. Brar ਨੇ ਆਪਣੀ ਕਿਤਾਬ ਦੇ ਵਿੱਚ ਲਿਖੀ ਹੈ। ਕਹਿੰਦੇ ਸੰਤਾਂ ਦੇ ਕੋਲ ਆਏ ਤੇ ਸੰਤਾਂ ਨੂੰ ਆ ਕੇ ਉਹਨਾਂ ਆਖਿਆ, ਕਹਿੰਦੇ ਸੰਤ ਜੀ, ਅਸੀਂ ਦੁਨੀਆ ਦੇ ਬੜਿਆਂ ਡਾਕਟਰਾਂ ਨੂੰ ਦਿਖਾ ਲਿਆ, ਬੜਿਆਂ ਪੁਜਾਰੀਆਂ ਨੂੰ ਦਿਖਾ ਲਿਆ, ਤ੍ਰਿਵੇਣੀ ਗੰਗਾ ਤੇ ਇਸ਼ਨਾਨ ਕਰਾ ਕੇ ਵੀ ਥੱਕ ਗਏ ਹਾਂ। ਸੰਤ ਜੀ ਹੁਣ ਕਿਰਪਾ ਕਰੋ, ਤੁਹਾਡੀ ਬਖਸ਼ਿਸ਼ ਤੋਂ ਬਿਨਾਂ ਇਸ ਨੇ ਨਹੀਂ ਉੱਠਣਾ। ਜਿਹੜਾ ਇਸ ਬੱਚੇ ਦਾ ਦਾਦਾ ਹੈ ਉਹ ਤੁਹਾਡੇ ਪਾਸ ਆਉਣ ਨੂੰ ਰੋਕਦਾ ਸੀ ਕਿਉਂਕਿ ਉਹ ਤੁਹਾਡੇ ਨਾਲ ਨਫ਼ਰਤ ਕਰਦਾ ਹੈ, ਉਹ ਤੁਹਾਨੂੰ ਭੈੜਾ ਮਾੜਾ ਸਮਝਦਾ ਹੈ। ਸੰਤ ਜੀ, ਪਰ ਸਾਡਾ ਤੁਹਾਡੇ ਤੇ ਵਿਸ਼ਵਾਸ ਹੈ, ਤੁਸੀਂ ਇਸ ਬੱਚੇ ਤੇ ਕਿਰਪਾ ਰਹਿਮਤ ਕਰੋ, ਇਸ ਬੱਚੇ ਨੂੰ ਠੀਕ ਕਰ ਦੇਵੋ। ਸੰਤਾਂ ਨੇ ਆਖਿਆ, ਅਸੀਂ ਕੌਣ ਹੁੰਨੇ ਆ ਠੀਕ ਕਰਨ ਵਾਲੇ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਦਾ ਆਸਰਾ ਲਵੋ, ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੇਵਾ ਲਵੋ, ਅਖੰਡ ਪਾਠ ਸਾਹਿਬ ਬੱਚੇ ਨੂੰ ਸੰਪੂਰਨ ਸੁਣਾਵੋ ਤੇ ਗੁਰਬਾਣੀ ਕੰਨਾਂ ਦੇ ਵਿੱਚ ਪੈਣ ਦੇ ਨਾਲ ਇਹਦਾ ਭਲਾ ਹੋਵੇਗਾ। ਆਪਾਂ ਪੜ੍ਹਦੇ ਆ ਨਾ ਨਿਤਾ ਪ੍ਰਤੀ ਜਪਜੀ ਸਾਹਿਬ ਜੀਆਂ ਦੇ ਅੰਦਰ, ਗਾਵੀਐ ਸੁਣੀਐ ਮਨ ਰਖੀਐ ਭਾਉ। ਤੇ ਕਹਿੰਦੇ ਜਿਹਨੇ ਗਾ ਕੇ ਗੁਰਬਾਣੀ, ਜਿਹਨੇ ਸੁਣ ਕੇ ਹਿਰਦੇ ਵਿੱਚ ਪ੍ਰੇਮ ਰੱਖਿਆ ਨਾ, ਫਿਰ ਅਗਲੀ ਪੰਕਤੀ ਵੀ ਪੜ੍ਹੋ, ਦੁੱਖ ਪਰਹਰਿ ਸੁਖ ਘਰ ਲੈ ਜਾਏ। ਮਹਾਰਾਜ ਕਹਿੰਦੇ ਫਿਰ ਦੁੱਖ ਛੱਡ ਜਾਈ ਤੇ ਸੁੱਖ ਲੈ ਜਾਵੀਂ ਇੱਥੋਂ।
ਐਡੀ ਬਖਸ਼ਿਸ਼ ਮਹਾਰਾਜ ਜਪੁਜੀ ਸਾਹਿਬ ਦੇ ਵਿੱਚ ਕੀਤੀ ਹੈ ਤੇ ਆਪਾਂ ਛੇਤੀ ਛੇਤੀ ਪੰਕਤੀਆਂ ਪੜ੍ਹ ਕੇ ਉਦਾਂ ਹੀ ਭੱਜੇ ਲੱਗੇ ਜਾਂਦੇ ਆਂਗਾ। ਪ੍ਰੇਮ ਦੇ ਨਾਲ ਗੁਰਬਾਣੀ ਪੜ੍ਹਿਆ ਕਰੋ ਗੁਰਮੁਖੋ, ਮਹਾਰਾਜ ਕਿਰਪਾ ਕਰਨ, ਤੁਹਾਡੇ ਵੀ ਦੁੱਖ ਪਰਹਰੇ ਜਾਣ ਤੇ ਸੁੱਖ ਘਰ ਲੈ ਜਾਈਏ। ਸੁਣੋ ਵਿਚਾਰ। ਸੰਤਾਂ ਨੇ ਆਖਿਆ, ਕਹਿੰਦੇ ਗੁਰਬਾਣੀ ਸੁਣੋ। ਉਹਨਾਂ ਗੁਰਬਾਣੀ ਸੁਣੀ, ਅਖੰਡ ਪਾਠ ਸਾਹਿਬ ਸਰਵਣ ਕੀਤਾ। 7 ਦਿਨ ਰਹਿ ਗਏ ਡਾਕਟਰਾਂ ਦੀ ਕਹੀ ਮੁਤਾਬਕ। 7 ਦਿਨਾਂ ਬਾਅਦ ਜਦੋਂ ਇੱਕ ਵਾਰੀ ਟੈਸਟ ਰਿਪੋਰਟ ਕਰਾਈ ਤੇ ਡਾਕਟਰਾਂ ਦੀਆਂ ਅੱਖਾਂ ਨੇ ਯਕੀਨ ਨਾ ਕੀਤਾ, ਡਾਕਟਰਾਂ ਦੀਆਂ ਅੱਖਾਂ ਨੇ ਇਤਬਾਰ ਨਾ ਕੀਤਾ ਉਸ ਗੱਲ ਤੇ। ਕਹਿੰਦੇ ਕਿਉਂ? ਜਿਹੜੀ ਚੀਜ਼ ਕੱਲ੍ਹ 90 ਸੈਲਸੀਅਸ ਸੀ, ਅੱਜ 12 ਸੈਲਸੀਅਸ ਤੱਕ ਕਿੱਦਾਂ ਖੜ੍ਹ ਗਈ? ਜਿਹੜੇ ਬੱਚੇ ਦੇ ਸਵਾਸ ਅਸੀਂ ਲਿਖ ਕੇ ਦੇ ਦਿੱਤੇ ਕਿ ਇਸ ਨੇ 12 ਦਿਨਾਂ ਦੇ ਵਿੱਚ ਸੰਸਾਰ ਛੱਡ ਜਾਣਾ ਹੈ, ਉਹ ਬੱਚੇ ਦੀ ਉਮਰ ਸਾਨੂੰ ਵਧੇਰੀ ਕਿੱਦਾਂ ਦਿਸ ਰਹੀ ਹੈ? ਇਹ ਹੈ ਗੁਰਬਾਣੀ ਪੜ੍ਹਨ ਵਾਲੇ ਦੇ ਮੂੰਹੋਂ ਨਿਕਲੇ ਬੋਲ ਤੇ ਗੁਰਬਾਣੀ ਪੜ੍ਹਨ ਦਾ ਤੇ ਸੁਣਨ ਦਾ ਮਹਾਤਮ। ਸੰਤਾਂ ਨੇ ਉਸ ਬੱਚੇ ਤੇ ਘਨੇਰੀ ਨਜ਼ਰ ਕੀਤੀ, ਬਚਨ ਕੀਤੇ ਕਿ ਇਹ ਚੜ੍ਹਦੀ ਕਲਾ ਦੇ ਵਿੱਚ ਹੋ ਜਾਵੇਗਾ। ਡਾਕਟਰਾਂ ਤਿੰਨ ਵਾਰ ਰਿਪੋਰਟ ਕੀਤੀ, ਤਿੰਨੇ ਵਾਰ ਹੀ ਰਿਪੋਰਟ ਸਹੀ ਆਈ। ਤੇ ਜਦੋਂ ਇਹ ਖਬਰ ਘਰ ਜਾ ਕੇ ਉਹਦੇ ਦਾਦਾ ਜੀ ਨੂੰ ਦੱਸੀ ਨਾ, ਅੱਖਾਂ ਦੇ ਵਿੱਚੋਂ ਹੰਝੂ ਸਿਮ ਆਏ, ਹੰਝੂ। ਕਹਿੰਦੇ ਜੀ ਕੀ ਹੋਇਆ? ਕਹਿੰਦੇ ਮੈਂ ਜਿਹਦੇ ਨਾਲ ਨਫ਼ਰਤ ਕਰਦਾ ਸਾਂ, ਜਿਹਨੂੰ ਮਾੜਾ ਸਮਝਦਾ ਸਾਂ, ਉਹ ਅੱਜ ਉਹਦੇ ਕਿਰਪਾ ਦੇ ਨਾਲ, ਉਹਦੇ ਬਚਨਾਂ ਦੇ ਨਾਲ ਮੇਰਾ ਪੋਤਾ ਸਲਾਮਤ ਹੈ। ਮੈਂ ਕਿਉਂ ਨਾ ਐਸੇ ਸੰਤਾਂ ਨੂੰ ਸਜਦਾ ਕਰਾਂ? ਕਿਉਂ? ਉਹ ਅਸਲ ਸੰਤ ਹੈ। ਇਹ ਅਸਲ ਸੰਤ ਦੀ ਕਹਾਣੀ ਹੈ। ਅਸਲ ਸੰਤ ਇਹੋ ਜਿਹੇ ਹੁੰਦੇ ਨੇ। ਇਹ ਨਹੀਂ ਕਿ ਜੋ ਦੁਨੀਆ ਵਾਲੇ ਨਫ਼ਰਤ ਬਣ ਗਈ ਤੇ ਸੰਤਾਂ ਨੇ ਵੀ ਆਪਣੇ ਅੰਦਰ ਨਫ਼ਰਤ, ਕਹਿੰਦੇ ਇਦਾਂ ਦੇ ਸੰਤ ਨਹੀਂ। ਫਿਰ ਕੌਣ ਨੇ ਮਹਾਰਾਜ? ਬਾਨਾਰਸ ਕੇ ਠੱਗ। ਕਹਿੰਦੇ ਫਿਰ ਉਹ ਬਨਾਰਸ ਦੇ ਠੱਗ ਹਨ, ਸੰਤ ਨਹੀਂ ਹੋ ਸਕਦੇ। ਸੰਤ ਤੇ ਬ੍ਰਹਮ ਗਿਆਨੀ ਸੰਤ ਜਰਨੈਲ ਸਿੰਘ ਵਰਗੇ ਹੋਏ, ਜਿਨ੍ਹਾਂ ਨੇ ਨਫ਼ਰਤੀਆਂ ਦੇ ਦਿਲ ਦੇ ਵਿੱਚ ਵੀ ਪ੍ਰੇਮ ਪੈਦਾ ਕਰ ਦਿੱਤਾ। ਤੇ ਕੇ.ਐਸ. ਬਰਾੜ ਲਿਖਦਾ, ਕਹਿੰਦਾ ਜਦੋਂ ਆਪਰੇਸ਼ਨ ਬਲੂ ਸਟਾਰ ਕਰਨਾ ਸੀ ਤੇ ਮੈਂ ਉਹਦੇ ਘਰ ਰਾਏ ਲੈਣ ਵਾਸਤੇ ਗਿਆ ਕਿ ਸੰਤਾਂ ਨੂੰ ਕਿੱਦਾਂ ਫੜਿਆ ਜਾਵੇ, ਕਿੱਦਾਂ ਗ੍ਰਿਫਤਾਰ ਕਰਿਆ ਜਾਵੇ। ਕਹਿੰਦਾ ਮੇਰੀਆਂ ਅੱਖਾਂ ਨੇ ਯਕੀਨ ਨਾ ਕੀਤਾ, ਜਦੋਂ ਮੈਂ ਉਹਦੇ ਘਰ ਦੀ ਐਂਟਰੈਂਸ ਦੇ ਵਿੱਚ ਗਿਆ, ਗੇਟ ਖੋਲ੍ਹਦਿਆਂ ਸਾਰ ਹੀ ਸਾਹਮਣੇ ਸੰਤਾਂ ਦੀ 6 ਫੁੱਟ ਲੰਮੀ ਤਸਵੀਰ ਲੱਗੀ ਹੋਈ ਹੈ। ਸੰਤਾਂ ਦੀ 6 ਫੁੱਟ ਲੰਮੀ ਤਸਵੀਰ ਵੇਖ ਕੇ ਕਹਿੰਦਾ ਮੇਰੇ ਰੌਂਗਟੇ ਖੜ੍ਹੇ ਹੋ ਗਏ।
ਕਹਿੰਦਾ 6 ਫੁੱਟ ਲੰਮੀ ਤਸਵੀਰ ਵੇਖ ਕੇ ਮੇਰੇ ਮਨ ਅੰਦਰ ਭੈ ਪੈਦਾ ਹੋਇਆ ਤੇ ਮੈਂ ਉੱਥੋਂ ਵਾਪਸ ਚਲਿਆ ਗਿਆ। ਤੇ ਬਾਅਦ ਚੋਂ ਮੈਂ ਉਸ ਨੂੰ ਬਾਹਰ ਬੁਲਾ ਕੇ ਪੁੱਛਿਆ ਤੇ ਉਹਨੇ ਮੈਨੂੰ ਇਹ ਕਹਾਣੀ ਦੱਸੀ ਜੋ ਮੈਂ ਅੱਜ ਕਿਤਾਬ ਦੇ ਵਿੱਚ ਲਿਖ ਰਿਹਾ। ਇਹ ਹੈ ਅਸਲੀ ਬ੍ਰਹਮ ਗਿਆਨੀ। ਇਹ ਹਨ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜੀਵਨ। ਕੋਈ ਨਹੀਂ ਹੋਇਆ ਤੇ ਮੇਰੇ ਖਿਆਲ ਨਾ ਹੀ ਕੋਈ ਹੋ ਸਕੇਗਾ ਉਹਨਾਂ ਦੇ ਵਰਗਾ। ਉਹਨਾਂ ਵਰਗੇ ਬ੍ਰਹਮ ਗਿਆਨੀ ਤੇ ਕੇਵਲ ਉਹੋ ਹੀ ਨੇ।